Sarwara Fabric ਵਿੱਚ ਸਵਾਗਤ ਹੈ ਤੁਹਾਡਾ। ਲੋ ਜੀ ਭੈਣ, ਤੁਹਾਡੇ ਵਾਸਤੇ ਬਹੁਤ ਪਿਆਰੇ ਪਿਆਰੇ ਸੂਟ ਆ ਗਏ ਨੇ। ਫੁੱਲ ਹੈਂਡ ਵਰਕ ਦੇ ਸੂਟ ਨੇ, ਪਿਓਰ ਕਰੇਪ ਤੇ ਹੈਗਾ। ਤੇ ਆਹ ਦੇਖੋ, ਬਨਾਰਸੀ, ਸੌਰੀ ਜੀ, ਸਿਮਰ ਦੇ ਵਿੱਚ ਹੈਗਾ। ਦੇਖੋ, ਬਹੁਤ ਪਿਆਰੇ ਪਿਆਰੇ ਤੇ ਬਹੁਤ ਹੀ ਘੱਟ ਰੇਟਾਂ ਵਿੱਚ ਇਹ ਸੂਟ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ, ਓਰੀਜਨਲ ਪੀਸ ਲੈ ਕੇ ਆਏ ਆ। ਆ ਗਲਾਸ ਔਰਗੰਜਾ ਦੇ ਹੈਗਾ ਜੀ। ਦੇਖੋ, ਇਹਦੇ ਦੁਪੱਟਾ ਵੀ ਕਿੰਨਾ ਹੈਵੀ ਆ। ਤੇ ਕੋਈ ਵੀ ਸੂਟ ਤੁਸੀਂ ਲੈਣਾ ਚਾਹੁੰਦੇ ਹੋ, ਤੁਸੀਂ ਆਪਣੀ ਸ਼ੌਪ ਤੇ ਵਿਜ਼ਿਟ ਕਰ ਸਕਦੇ ਹੋ। ਤੇ ਆਹ ਦੇਖੋ ਜੀ, ਆਹ ਵੀ ਆਪਾਂ ਨੇ ਰੀਸਟਾਕ ਕਰਾਤਾ। ਪਿਛਲੇ ਵਾਰ ਵੀ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਇਹ ਪੀਸ ਰਹੇ ਸੀਗੇ, ਹੁਣ ਦੁਬਾਰਾ ਫੇਰ ਮੰਗਾਤੇ ਆਪਾਂ ਨੇ। ਤੇ ਜਿਹੜੀਆਂ ਮੇਰੀਆਂ ਭੈਣਾਂ ਦਾਜ ਜਾਂ ਵਰੀ ਵਾਸਤੇ ਕੱਪੜੇ ਲੈਣਗੀਆਂ ਨਾ, ਉਹਨਾਂ ਨੂੰ ਗਿਫਟ ਦੇ ਵਿੱਚ ਇੱਕ ਸੂਟ ਦੋ ਹਜ਼ਾਰ ਵਾਲਾ ਸੂਟ ਫ੍ਰੀ ਦਿੱਤਾ ਜਾਊਗਾ। ਤੇ ਰੇਟ ਤਾਂ ਤੁਹਾਨੂੰ ਹੋਲਸੇਲ ਪੈਣਗੇ ਹੀ ਪੈਣਗੇ, ਤੇ ਬਾਕੀ ਇੱਕ ਦੋ ਹਜ਼ਾਰ ਵਾਲਾ ਸੂਟ ਉਹਨਾਂ ਨੂੰ ਗਿਫਟ ਦੇ ਵਿੱਚ ਦਿੱਤਾ ਜਾਊਗਾ। ਤੇ ਆਹ ਦੇਖੋ, ਇਹ ਆਫਰ ਮਤਲਬ ਦਾ ਲਾਹਾ ਲਓ, ਤੇ ਇਹ ਜਿਹਾ ਆਫਰ ਨਾ ਤੁਹਾਨੂੰ ਕਿਤੇ ਨਹੀਂ ਮਿਲਣਾ। ਆਹ ਦੇਖੋ, ਆਹ ਪਿਓਰ ਕਰੇਪ ਦੇ ਵਿੱਚ ਫੁੱਲ ਹੈਂਡ ਵਰਕ ਦੇ ਸੂਟ ਨੇ ਇਹ, ਮਤਲਬ ਇਹ ਕਾਪੀਆਂ ਨਹੀਂ ਹੈਗੀਆਂ। ਬਾਜ਼ਾਰ ਦੇ ਵਿੱਚ ਇਸ ਰੇਟ ਦੇ ਵਿੱਚ ਨਾ ਕਾਪੀਆਂ ਮਿਲਣਗੀਆਂ ਤੁਹਾਨੂੰ, ਤੇ ਆਪਾਂ ਤੁਹਾਨੂੰ ਫੁੱਲ ਹੈਂਡ ਵਰਕ ਦੇ ਸੂਟ ਦਵਾਂਗੇ ਤੇ ਓਰੀਜਨਲ ਪੀਸ ਦਵਾਂਗੇ ਤੇ ਰੇਟ ਵੀ ਬਹੁਤ ਘੱਟ ਦਵਾਂਗੇ। ਤੇ ਜੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲਓਗੇ ਤਾਂ ਤੁਹਾਨੂੰ ਇੱਕ ਗਿਫਟ ਦੇ ਵਿੱਚ ਸੂਟ ਵੀ ਮਿਲੂਗਾ ਦੋ ਹਜ਼ਾਰ ਵਾਲਾ। ਤੇ ਇਸ ਤੋਂ ਇਲਾਵਾ ਵੀ ਆਪਣੇ ਕੋਲ ਬਹੁਤ ਜ਼ਿਆਦਾ ਕੱਪੜਾ ਆ ਚੁੱਕਿਆ ਏ। ਇਹ ਤਾਂ ਆਪਾਂ ਥੋੜ੍ਹੀ ਜਿਹੀ ਵੈਰਾਈਟੀ ਤੁਹਾਨੂੰ ਦਿਖਾ ਰਹੇ ਆ। ਤੇ ਬਹੁਤ ਸੋਹਣੇ ਸੂਟ ਨੇ। ਜਿਹੜੀਆਂ ਮੇਰੀਆਂ ਭੈਣਾਂ ਸਿੰਪਲ ਸੋਬਰ ਪਾਉਣਾ ਚਾਹੁੰਦੀਆਂ ਨੇ, ਮਤਲਬ ਜ਼ਿਆਦਾ ਤੜਕ ਫੜਕ ਨਹੀਂ ਪਾਉਣਾ ਚਾਹੁੰਦੀਆਂ ਨਾ, ਆਹ ਦੇਖੋ, ਬਨਾਰਸੀ ਬੁੱਟੀ ਦੇ ਵਿੱਚ ਬਹੁਤ ਪਿਆਰਾ ਤੇ ਇਹਦਾ ਕਰਸ ਦੇ ਵਿੱਚ ਇਹਦਾ ਦੁਪੱਟਾ ਹੈਗਾ। ਬਹੁਤ ਪਿਆਰੇ ਸੂਟ ਆ ਚੁੱਕੇ ਨੇ। ਇਹਨਾਂ ਦੇ ਕਲਰ ਚਾਰਟ ਨੇ, ਬਾਕੀ ਆਪਾਂ ਵੀਡੀਓ ਵੀ ਤੁਹਾਨੂੰ ਬਣਾਵਾਂਗੇ, ਪਾਵਾਂਗੇ। ਦੇਖੋ, ਬਹੁਤ ਪਿਆਰੇ ਪਿਆਰੇ ਸੂਟ ਆ ਚੁੱਕੇ ਨੇ। ਬਾਕੀ ਤੁਸੀਂ ਦੁਕਾਨ ਤੇ ਆ ਕੇ ਫੁੱਲ ਵੈਰਾਈਟੀ ਦੇਖ ਸਕਦੇ ਹੋ ਤੇ ਸਾਡੇ ਰੇਟ ਪਤਾ ਕਰ ਸਕਦੇ ਹੋ ਤੇ ਸੂਟ ਲੈਣ ਆ ਸਕਦੇ ਹੋ। ਤੇ ਤੁਹਾਨੂੰ ਗਿਫਟ ਦੇ ਵਿੱਚ ਦੋ ਹਜ਼ਾਰ ਵਾਲਾ ਸੂਟ ਵੀ ਮਿਲੂਗਾ। ਜੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲਓਗੇ ਤਾਂ ਤੁਹਾਨੂੰ ਗਿਫਟ ਦੇ ਵਿੱਚ ਦੋ ਹਜ਼ਾਰ ਦਾ ਸੂਟ ਮਿਲੂਗਾ। ਕਿਤੇ ਐ ਨਹੀਂ ਵੀ ਦੋ ਜਾਂ ਤਿੰਨ ਸੂਟ ਲਓ, ਤੁਹਾਨੂੰ ਤੁਸੀਂ ਗਿਫਟ ਮੰਗੋ, ਠੀਕ ਹੈ ਜੀ। ਤੇ ਜੇ ਤੁਸੀਂ ਪੰਜ ਸੂਟ ਲਓਗੇ ਤਾਂ ਫਿਰ ਤੁਹਾਨੂੰ ਕੋਟਨ ਦਾ ਸੂਟ ਫ੍ਰੀ ਦਿੱਤਾ ਜਾਊਗਾ। ਜੇ ਤੁਸੀਂ ਪੰਜ ਸੂਟ ਪਾਰਟੀ ਵੇਅਰ ਲਓਗੇ ਇਹ ਵਾਲੇ, ਤਾਂ ਤੁਹਾਨੂੰ ਫਿਰ ਕੋਟਨ ਦਾ ਸੂਟ ਫ੍ਰੀ ਦਿੱਤਾ ਜਾਊਗਾ। ਤੇ ਵੈਰਾਈਟੀ ਬਹੁਤ ਵਧੀਆ ਆ ਚੁੱਕੀ ਹੈ। ਬਾਕੀ ਤੁਸੀਂ ਦੁਕਾਨ ਤੇ ਆ ਕੇ ਹੋਰ ਵੀ ਜ਼ਿਆਦਾ ਵੈਰਾਈਟੀ ਦੇਖ ਸਕਦੇ ਹੋ। ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।